ਨਹੀਂ ਹੋਣੀ, ਇਹ ਨਹੀਂ ਹੋਣੀ।
ਮੈਂ ਡੰਡਾ ਕੁੱਟ ਰਿਹਾ, ਮੈਂ ਕਿਹਾ ਭੈਣੇ ਤੁਸੀਂ ਮੇਰੀ ਕਦਰ ਹੀ ਨਹੀਂ ਕਰਦੇ ਹੈਗੇ,
ਉਹ ਨਹੀਂ ਯਾਰ, ਇਹ ਤਾਂ ਕਾਦਰ ਕੀ ਕਰੀ, ਰੇਟ ਲੱਗੂ ਫੇਰ ਹੀ ਆ।
ਤੁਸੀਂ ਕਦਰ ਹੀ ਨਹੀਂ ਕਰਦੇ ਮੇਰੀ, ਮੈਂ ਬੰਦਾ ਨਹੀਂ ਹੈਗਾ ਯਾਰ, ਤੁਸੀਂ ਭੈਣ ਦੇ ਮੇਰਾ
ਜੇ ਤੈਨੂੰ ਦੱਸਿਆ ਤਾਂ ਹੈਗਾ ਯਾਰ
ਇੱਕ ਚ ਨਿਬੇੜ ਦੇ, ਇੱਕ ਚ।
ਨਹੀਂ ਖੜ ਜਾ। ਹੁਣ ਇੱਕ ਕਰਨਾ ਮੈਂ, ਜੇ ਉਹ ਮਨ ਨਹੀਂ ਮੰਨੂਗਾ ਕੋਈ ਗਾਹਾਂ ਨਿਕਲ ਜੂ, ਨਾ ਲੈਣ ਦੇ। ਜਿਵੇਂ ਤੈਨੂੰ ਮੈਂ ਗੱਲ ਕਹੀ ਸੀਗੀ, 8.5 ਦੀ ਪੱਠ ਵੇਚਦੀ ਆ।
11,000 ਦੀ ਬੱਠ ਲੈ ਜਾ, ਲੈ
ਉਹ ਯਾਰ ਭੈਣ ਦੀ ਮਾਂ ਯਾਰ, ਹੁਣ ਤੁਸੀਂ ਨਹੀਂ ਮੰਨਦੇ ਯਾਰ।
ਕਰਦਾ ਤਾਂ ਹੈ ਨਹੀਂ ਸੌਦਾ ਤੂੰ ਯਾਰ।
ਉਹ ਹਦਾ ਕਰਾ ਕੇ ਉਹਨਾਂ ਬੱਲੇ ਪਤਾ ਯਾਰ, ਤੁਸੀਂ ਕੱਢ ਕੇ ਯਾਰ
11,000 ਦੀ ਲੈ ਜਾ।
ਮਾਰਿਆ ਗਿਆ ਯਾਰ ਬੰਦਾ।
ਨਹੀਂ ਮਾਰਦਾ ਇਹ 'ਚ ਕਿੱਥੇ ਮਾਰ ਜੂ ਯਾਰ, ਬੱਚਾ ਤਾਂ ਬੱਠ ਦਾ ਲਗਾਈ ਹੈ,
ਚੱਲ ਯਾਰ ਕਿੱਧਰ ਲੈ ਗਿਆ ਉਹ ਲਾਕੀ ਨੂੰ? ਇਹ ਲਾਕੀ ਬੰਦਾ ਖਰਾਬ ਕਰਦਾ ਬਈ ਬੰਦਿਆਂ ਨੂੰ।
ਇਹਦੇ ਵਿੱਚ ਮਰ ਗਿਆ।
ਦੇਖੀ ਗਾਹ ਗਾਹਾਂ ਲੈ ਗਿਆ,
ਚਲ ਆਪਾਂ ਨੂੰ ਕੀ ਯਾਰ, ਕਹਿੰਦੇ ਜੀ ਲੈਣੀ ਆ ਲੈ ਲੂ,
ਕਿਉਂ ਮੇਰਾ ਗਾਹ ਗਾਹਾਂ ਲੈ ਗਿਆ ਉਹ
ਲੈ ਗਿਆ ਜੀ, ਲੈ ਗਿਆ। ਉਹ ਖੜੇ ਆ, ਆ ਖੜਿਆ
ਹੈ?
ਕੋਈ ਨਾ, ਜਦੋਂ ਆ ਗਿਆ ਉਦੋਂ ਲੈ ਆਈ ਯਾਰ, ਚਾਚਾ ਕੋਈ
ਤਾਂ
ਨਾ ਨਾ
ਚੱਕਰ
ਆ ਖੜਿਆ।
ਨਾ, ਬਸ ਇਹਦਾ ਮੋਬਾਈਲ ਲੋੜੀ
ਨਹੀਂ ਯਾਰ, ਆਪਾਂ ਨੂੰ ਕੋਈ ਚੱਕਰ ਨਹੀਂ,
ਆਹ ਦੇ ਟੈਂਪੂ ਕੋਲੇ ਖੜਾ।
ਆ ਫੜ ਯਾਰ, ਇਹ ਫੜ ਦੇ 8.5 ਲੱਖ ਦੀ,
ਰਿਉੜੀਆਂ ਵੱਟ ਦੇ ਉਹਦੇ ਆਉਂਦੇ ਨੂੰ ਚਾਚਾ।
ਮੈਨੂੰ ਪਤਾ।
ਇਹ ਪੂਰੇ 9 ਦੀ ਹੋ ਗਈ ਬਸ। ਉਹਦਾ ਖਰਾ ਹੁਣ ਭੈਣ ਬਸ ਪਰ ਯਾਰ ਦਫਾ ਹੋ ਗਿਆ ਭੈਣ ਦੀ ਬੁੱਢੀ ਯਾਰ, ਖੜ ਬਸ ਯਾਰ,
ਨਹੀਂ ਨਹੀਂ, ਉਹ ਨਹੀਂ ਨਹੀਂ ਹੁੰਦੀ, ਨਹੀਂ ਹੋਣੀ, ਇਹ ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ ਹੋਣੀ ਚਾਚਾ, ਇਹ ਨਹੀਂ ਹੋਣੀ ਗਿਰਨਾ ਬੱਟ। ਉਹ ਨਹੀਂ ਭਾਈ, ਖੋਲ ਤਾਂ ਲੈ ਜਾ, 10 ਵਾਰੀ ਖੋਲ ਲਾ।
ਕੋਈ ਗੱਲ ਨਹੀਂ, ਮੈਂ ਸੁਣਦਾ, ਪੈਸੇ ਲੈ ਯਾਰ।
ਨਾ, ਨਹੀਂ ਹੋਣੀ,
ਉਹ ਐ ਸਰਪੰਚਾ ਫੜ ਪੈਸੇ ਦੇ ਪੈਸੇ।
ਨਹੀਂ ਹੋਣੀ,
ਹਾਂ, ਮੈਂ ਡੰਡਾ ਕੁੱਟ ਰਿਹਾ, ਮੈਂ ਕਿਹਾ ਭੈਣੇ ਤੁਸੀਂ ਮੇਰੀ ਕਦਰ ਹੀ ਨਹੀਂ ਕਰਦੇ ਹੈਗੇ,
ਨਹੀਂ ਹੋਣੀ, ਇਹ ਨਹੀਂ ਹੋਣੀ। ਉਹ ਨਹੀਂ ਯਾਰ, ਇਹ ਤਾਂ ਕਾਦਰ ਕੀ ਕਰੀ, ਰੇਟ ਲੱਗੂ ਫੇਰ ਹੀ ਆ।
ਤੁਸੀਂ ਕਦਰ ਹੀ ਨਹੀਂ ਕਰਦੇ ਮੇਰੀ, ਮੈਂ ਬੰਦਾ ਨਹੀਂ ਹੈਗਾ ਯਾਰ, ਤੁਸੀਂ ਭੈਣ ਦੇ
ਜੇ ਬੰਦਾ ਹੁੰਦਾ ਤੈਨੂੰ ਕਾਹਨੂੰ ਕਹਿੰਦੇ।
ਗੋਲੀ ਤੇ ਬੰਦ।
ਉਹ ਨਹੀਂ ਹੋਣੀ, ਨਹੀਂ ਲੱਗੀ ਯਾਰ,
ਉਹ ਕਿੰਨੇ ਦੀ 1200
ਆ ਡਾਂਗ ਫੜੀ ਓਏ।
11,000 ਦੀ ਕਹਤਾ ਯਾਰ ਉਹਨੂੰ।
9000 ਦੀ ਕਰ, 9000 ਦੀ ਲੈ ਲਈ ਥੋੜੀ ਆ ਹੁਣ।
ਨਹੀਂ ਨਹੀਂ ਨਹੀਂ,
ਇਹ ਰਹਿਣ ਦੇ ਯਾਰ, ਜੇ ਹੁਣ ਤੂੰ ਹੀ ਤਹਾਂ ਨੂੰ ਆਉਣਾ ਫੇਰ ਖਾਲੀ ਮੁੜ ਜਾਂਗੇ।
ਆਹ ਤਾਂ ਕੇ ਕਰ, ਇਹਨੇ ਕਿਹੜਾ ਰੱਖਣੀ ਵਿਚਾਰੇ ਨੇ, ਪੈਸੇ ਦੋ ਜੀ।
ਹਾਂ, ਉਹ ਮੈਂ ਤਾਂ ਰੱਖਣ ਨੂੰ ਲੈ ਕੇ ਜਾਣੀਆਂ
ਉਹ ਰੱਖ
ਇਹਨੇ ਸੌ ਕੇ ਰੱਖਣੀ ਹੈ, ਸੌ ਕੀ
ਜਵਾਕਾਂ ਖਾਤਰ।
ਫਿਰ ਤੈਨੂੰ ਹੁਣ
ਹੈ, ਇਹਨੇ
ਹੈਂ,
ਪਤਾ ਹੀ ਹੈ ਚਾਚਾ, ਮੈਂ ਕਿਹੜਾ ਕਹਿੰਦਾ ਕਸਾਈ ਆ।
ਕਸਾਈ ਨਹੀਂ ਹੈਗਾ ਇਹ, ਸਰਪੰਚ
ਹਾਂ, ਮੈਂ ਕਸਾਈਆਂ।
ਅੰਕਲ ਜੀ ਮੇਰੀ ਗੱਲ ਸੁਣੋ, ਕਸਾਈ ਵਾਲਾ ਇਹ ਰੇਟ ਵੀ ਨਹੀਂ ਹੈਗਾ ਜੇ ਆਪਾਂ ਲਾਈਏ।
ਬੰਦਾ ਇਹ।
ਉਹ ਜੇ ਮੈਂ ਇਹਨੇ ਦਾ ਮੈਨੂੰ ਅੱਜ ਭੈਣ ਚੋਂ ਮੂਵੀਆਂ ਕਰਕੇ ਇਹਨੇ ਪਾਇਆ ਮਿਲਣਾ।
ਹਾਂ,
ਸਵੇਰ ਦਾ ਆਇਆ ਹੋਇਆ ਪੱਛਮੀ ਮੈਂ ਮੀਏ ਨੂੰ।
ਇਹਦਾ ਮੈਨੂੰ ਡਿੱਕੀ ਜਾਂਦਾ ਤੜਕੇ ਵਿਚਾਰਾ। ਕਦਰ ਕਰਿਆ ਕਰ ਬੰਦੇ ਦੀ, ਕਦਰ
ਉਹ ਨਹੀਂ ਲੱਗੀ ਨੌ ਦੀ ਬਾਈ ਯਾਰ,
ਬਾੜੀ
ਕਰੋ ਬੰਦੇ ਦੀ ਕਦਰ।
ਉਹ ਨਹੀਂ ਨਹੀਂ, ਨੌ ਦੀ ਨਹੀਂ ਹੋਣੀ ਯਾਰ।
ਬਸ ਬੇਇੱਜ਼ਤੀ ਬਸ। ਓਏ ਬਸ ਫਿਰ ਡਾਂਗ ਫਿਰੂਗੀ।
ਉਹ ਨਹੀਂ ਭਾਈ, ਹੁਣੀ ਨੌ ਦੀ।
ਜੇ ਬੰਦੇ ਕਦਰ ਕਰ, ਸਰਪੰਚ ਹੈ ਬੰਦਾ ਇਹ।
ਆਹ 16 ਦੇ ਦੇ ਇਹਨੂੰ,
8 ਦੇ ਦੇ ਫਿਰ, 16 ਦੇ, ਆਹ ਗਿਣ ਕੇ 16 ਨੋਟ ਦੇ ਤੂੰ।
16 ਦੇ ਦੇ,
ਹਾਂ ਚੱਕ।
ਜਾਂਦੀ ਜਦੋਂ ਬੰਦਾ ਕਿਸੇ ਮੈਨੂੰ ਤਾਂ ਅੱਗੇ ਤੇਰਾ ਡਿੱਕੀ ਜਾਂਦਾ ਯਾਰ, ਇਹ
16 ਦੇ ਦੇ ਇਹਨੂੰ।
16 ਦੇ ਤੇ
ਤਾਂ ਅੱਗੇ ਡਿੱਕੀ ਜਾਂਦਾ ਮੈਨੂੰ ਬੰਦਾ ਇਹ।
ਪੱਟ ਵੀ ਕੀ ਖੋਲ ਲੈ ਜਾ ਹੁਣ,
ਆਹ
ਛੋੜ ਛੋੜ ਦੇ ਦੇ ਹੁਣ, ਛੋੜ ਦੇ ਦੇ,
ਖੋਲ ਲੈ, ਚੁੱਪ ਕਰਕੇ ਜਾ ਉਧਰ ਨੂੰ ਬਸ।
ਨਾ ਖੋਲ ਬਸ ਉਹਨਾਂ ਕਰ ਮੇਰੇ ਕਨੇ
ਛੋੜ ਦੇ ਦੇ, ਛੋੜ
ਬੰਦਾ ਦੇਖਿਆ ਕਰ।
ਮੇਰੀ ਬੋਣੀ ਕਰਾ ਦੇ ਉਹਦੀ, ਇੱਥੇ ਕਰਾ ਦੇ ਬੋਣੀ।
ਛੋੜ ਦੇ ਦੇ, ਛੋੜ।
ਬੋਣੀ ਬਸ ਡਰਨਾ ਜਾਗਣਾ ਕਿਸੇ ਜਾਗਣਾ ਨਾ।
ਕੀ ਦੇਵਾਂ 100 ਰੁਪਏ?
500 ਰੁਪਏ ਦੇ ਬਾਈ।
ਉਹ ਨਾ ਇਹ ਟੱਕਾ ਇਹਨੇ ਮੈਂ ਤੇ ਬੋਲ ਬੋਲ ਮੈਂ ਨਹੀਂ ਬੋਲਦਾ, ਮੈਂ ਨਹੀਂ ਬੋਲਦਾ।
ਨਾ ਤੂੰ ਨਾ ਬੋਲ, ਤੂੰ ਨਾ ਬੋਲ, ਤੂੰ ਬੋਲ ਨਾ, ਸਾਡੀ ਗੱਲ ਤੂੰ ਨਾ ਬੋਲ, ਤੂੰ ਜਦੀ ਨਾ ਬੋਲ, ਤੂੰ ਜਦੋਂ ਸਾਡੀ ਗੱਲ ਜੇ ਨਾ ਬੋਲਿਆ ਕਰ।
ਹਾਂ ਲੈ ਲੈ 1000 ਲੈ, ਨਾ 1000 ਲੈ,
ਜੋ ਤੇਰੀ ਬੱਕਰੀ ਵਿੱਚ ਕੋਈ ਗੱਲ ਕਰੀ।
ਚਾਹੇ ਤੂੰ 5000 ਲਾਇਆ, ਅਸੀਂ ਨਹੀਂ ਕਹਿੰਦੇ ਕੁਛ,
ਆਪਾਂ
ਹਾਂ, ਤੁਸੀਂ ਮੇਰੀ ਬੋਲੀ ਕਿਉਂ ਖਰਾਬ ਕਰਦੇ ਹੋ?
ਅਸੀਂ ਨਹੀਂ ਕਹਿੰਦੇ।
ਸਹੀ ਆ, ਲੈ ਲੈ ਦੇ ਵੀ।
ਦੇਖੋ ਬਾਈ, ਫਿਰ ਆ ਨਾ ਕੰਮ ਕਰੀ ਮੁਝੇ ਕੁਛ ਮੈਂ ਕੁਛ ਨਹੀਂ ਲੈਂਦਾ ਹੈਗਾ, ਬੋਲੀ ਦਾ ਕੰਮ ਆ
ਅਸੀਂ ਚਾਹੇ 5000 ਲਾਇਆ, ਅਸੀਂ ਨਹੀਂ ਕਹਿੰਦੇ।
ਉਹਦਾ ਨਾਮ ਜਾ ਯਾਰ ਕਹਿਣਾ ਨਹੀਂ ਕੰਮ ਇਹਦਾ, ਕਹਿਣਾ ਨਹੀਂ ਯਾਰ।
ਹੁਣ। ਨਹੀਂ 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 ਯਾਰ, ਅੱਜ ਹੁਣ ਤਾਂ ਕੋਲ ਮੁੱਲ ਲੈਣੀ ਆਉਣ ਯਾਰ।
ਹੁਣ ਉਹਨੇ ਕਣਕ ਲੈਣੀ ਆ।
ਨਹੀਂ, ਕਣਕ ਤਾਂ ਮੈਂ ਵੀ ਲੈਣੀ ਯਾਰ।
ਨਹੀਂ ਯਾਰ, ਕੋਈ ਗੱਲ ਨਹੀਂ, ਕਹਿ ਕੇ ਫੜਾ ਦੋ ਬੋਲਣਾ।
ਕਣਕ ਮੁੱਲ ਲੈਣੀ ਇਹਦੀ।
ਤੂੰ ਐ ਕਰੀ, ਕਣਕ ਲੈਣੀ ਆ, ਤੂੰ ਮੇਰੇ ਕੋਲ ਆ ਜਾ,
ਮੈਂ ਕਿਉਂ ਨਹੀਂ ਕੀ ਕਿਹਾ?
ਨਾ ਨਾ, ਤੂੰ ਨਾ ਬੋਲ ਨਾ ਸਰਪੰਚ ਯਾਰ, ਤੂੰ ਬੋਲ ਨਾ ਯਾਰ ਬਸ।
ਚਾਹੇ ਟਰੱਕ ਭਰ ਲਿਆਈ।
ਲੈ ਕੀ ਕਹਿਣਾ ਨਹੀਂ ਕੰਮ ਯਾਰ, ਬਹੁਤ ਕਹਿਣਾ ਯਾਰ ਉਹ ਤਾਂ ਫਿਰ।
ਨਾ ਨਾ,
ਨਹੀਂ ਵੀਰੇ, ਮੈਂ ਨਹੀਂ ਦੇਖੇਗਾ ਸਾਇ ਤੁਹਾਡੀ ਗੱਲ ਹੋਈ ਹੈ, ਦੇਖੋ।
ਹਾਂ ਹੋਈ ਆ ਗੱਲ, ਐ ਨਾ ਗੱਲ ਕਰਾ ਕਰ। ਤੁਹਾਡੇ ਤੁਸੀਂ ਫਿਰ ਦੁਬਾਰਾ ਹੀ ਵੇਚਣਗੇ।
ਫੇਰ ਨਹੀਂ ਬਈ, ਆਪਾਂ ਤੁਹਾਡੇ ਵਿੱਚੇ ਨਹੀਂ।
ਤੁਹਾਡੇ ਨਾਲ ਅਸੀਂ ਐ, ਤੁਸੀਂ ਸਾਡੇ ਨਾਲ ਹੋ।
ਮੈਂ ਤਾਂ ਹੁਣ
ਡਰਾਮਾ ਕਰਨਾ ਮੈਂ
ਐ ਤਾਂ ਤੈਨੂੰ ਚਾਚਾ ਇਹ 1000 ਦੇ ਦੂ।
ਐ ਨਹੀਂ ਨਹੀਂ, ਨਾ ਨਾ, ਇਹ ਕੰਮ ਨਾ ਕਰ,
ਇਹ ਲੈ ਵੀ।
ਦਿਲ ਵਾਲਾ ਬੰਦਾ ਹੈ।
ਆ ਉਹੀ ਲੈਣਾ ਨੋਟ, ਮੇਰੇ ਵਾਲਾ,
ਤਹਾਂ ਨਹੀਂ ਬੋਲਦੇ, ਤਹਾਂ ਤਹਾਂ
ਤਾਹਣ ਲੈ ਲੈਣਾ।
ਮੇਰੇ ਵਾਲਾ ਲੈਣਾ,
ਹਾਂ ਹਾਂ ਹਾਂ।
ਇਹ ਤਾਂ ਹੁਣ ਮੋੜਨਾ ਪਊ।
ਮੇਰੇ ਵਾਲਾ,
ਨਾ ਨਾ, ਇਹ ਕੰਮ ਨਾ ਕਰਨਾ, ਨਾ ਨਾ, ਇਹ ਕੰਮ ਨਾ ਕਰੀ।
ਨਹੀਂ ਫਿਰ ਇਹਦੇ ਪੱਲੇ ਰਹਿਣਾ ਪੈਣਾ। ਸਰਪੰਚ ਕਹਿੰਦਾ ਛੋੜ ਵੀ ਕਰਾਉਣੀ ਹੈ।
ਮੇਰੇ ਵਾਲਾ ਲੈ, ਮੇਰੇ ਵਾਲਾ, ਮੇਰੇ ਵਾਲਾ, ਮੇਰੇ ਵਾਲਾ।
ਉਹ ਐ ਤਾਂ ਗੱਲ ਤੂੰ ਚੱਲ ਜਾ ਲੈ।
ਨਾ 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 ਨਾ, ਰੁਪਏ ਨਹੀਂ ਜਦ ਪੂਰੀ ਕਰਨਾ ਹੈ।
ਲੈ ਹੁਣ ਤੱਕ
ਉਹ 400 ਦਾ ਠੀਕ ਆ ਹੁਣ।
ਨਾ ਨਾ, ਬੋਲ ਪੂਰਾ ਕਿੰਨੇ ਬੋਲ
ਤੂੰ ਨਾ ਬੋਲ, ਤੈਨੂੰ ਮੀਆਂ ਕਹਿ
ਕਹਿ ਕੇ ਨਾ ਨਾ, ਮੈਂ ਕੋਈ ਠੱਗੀ ਨਹੀਂ ਮਾਰਦਾ ਹੈਗਾ।
ਹੈਂਡ ਫੜ, ਹੈਂਡ ਫੜ ਲਈ ਹੁਣ।
ਠੱਗੀ
ਉਹ ਕਹਿੰਦਾ ਦੇਣਾ ਨਹੀਂ ਕਹਿੰਦਾ,
ਦੇਖ ਦੇਖ ਭੱਜ ਕੇ।
ਉਹ ਮੈਨੇ ਕਰ ਗਿਆ ਹੈ। ਮੈਂ ਤਾਂ ਕਹਿੰਦਾ ਦੇ ਦੇ।
ਤੁਹਾਡੇ ਭੰਗ ਮੈਂ ਬਥੇਰੇ ਕੱਢ ਦੂੰ,
ਉਹ ਕਹਿੰਦਾ ਦੇਣਾ ਨਹੀਂ ਯਾਰ।
ਆ
ਭੰਗ ਬਾਬੂ ਕੱਢ ਦੂੰ।
ਚੱਲ ਐਂ ਕਰ, ਮੇਰੀ ਸੁਣ, 500 ਦੇ ਦੇਣਾ, 100 ਮੈਨੂੰ ਦੇ ਦੇ।
ਸੋਟੀ ਫੜਾ ਦੇ ਮੈਨੂੰ,
ਕਿਹੜਾ ਇਹ ਹੋਦਾ ਬਾਪੂ ਦਾ ਉਹਦੇ ਫੜਾ। ਚਲੋ ਜੀ, ਹੁਣ ਮੇਰੀ ਬੋਹਣੀ ਹੋ ਗਈ। ਓਕੇ,
ਮੇਰੇ ਵੀ ਆ ਗਏ ਨੇ।
ਲੈ।
ਉਹਦੇ ਜਮੀ ਆਉਂਦੀ ਯਾਰ ਸਰਪੰਚ।
ਆ ਜਾ ਹੁਣ। ਨਾ, ਇਹਨੂੰ ਤਾਂ ਆਪਾਂ ਦੇਣਾ, ਕੋਈ ਗੱਲ ਨਹੀਂ।